ਜੀ, ਬਹੁਤ ਧੰਨਵਾਦ।
ਤੇ ਕੀ ਅਪਡੇਟ ਹੈਗੀ ਆ? ਤੇ ਆਪਾਂ ਨੂੰ ਪਤਾ ਹੈ ਜੀ ਐਫ ਆਈ ਆਰ ਦਰਜ ਹੋਈ, ਉਹ ਤੋਂ ਬਾਅਦ ਕੀ ਕੁਝ ਹੋਇਆ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੀ ਔਰ ਭਗਵੰਤ ਸਿੰਘ ਮਾਨ ਉਹਨਾਂ ਦੀ ਸਰਕਾਰ ਬਾਰੇ ਗੱਲਬਾਤ ਔਰ ਭਾਰਤ ਦੀਆਂ ਖਬਰਾਂ ਤੇ ਝਾਤ ਮਾਰਾਂਗੇ ਜੀ।
ਬਿਲਕੁਲ ਭੁਪਿੰਦਰ, ਦੇਖੋ ਗੱਲ ਤਾਂ ਕਿਹੜੇ ਮੁੱਦਿਆਂ ਤੇ ਹੋਣੀ ਚਾਹੀਦੀ ਹੈ ਕਿ ਪੰਜਾਬ ਦੇ ਵਿੱਚ ਕਣਕ ਦਾ ਸੀਜ਼ਨ ਚੱਲ ਰਿਹਾ ਹੈ, ਮੰਡੀਆਂ ਦੇ ਵਿੱਚ ਕਿੰਨੀ ਕੁ ਕਣਕ ਆ ਗਈ, ਕਿਤੇ ਕਿਤੇ ਬੇਮੌਸਮੀ ਬਰਸਾਤ ਹੋ ਰਹੀ ਹੈ, ਕਿਤੇ ਭਿੱਜ ਤਾਂ ਨਹੀਂ ਰਹੀ, ਕੀ ਐਮ ਐਸ ਪੀ ਪ੍ਰੋਪਰ ਮਿਲ ਰਹੀ ਹੈ, ਤੇ ਕੀ ਜਿਹੜੇ ਸਕੂਲਾਂ ਦੇ ਵਿੱਚ ਵਿਦਿਆਰਥੀ ਨੇ ਉਹਨਾਂ ਨੂੰ ਕਿਤਾਬਾਂ ਮਿਲ ਗਈਆਂ, ਵਰਦੀਆਂ ਮਿਲ ਗਈਆਂ, ਕੀ ਟੀਚਰ ਹੈਗੇ ਨੇ ਕਿ ਨਹੀਂ ਹੈਗੇ, ਕੀ ਰੁਜ਼ਗਾਰ ਮਿਲ ਰਿਹਾ ਹੈ ਕਿ ਨਹੀਂ ਹੈ ਮਿਲ ਰਿਹਾ, ਕੀ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਹੈ ਪੰਜਾਬ ਦੇ ਵਿੱਚ, ਕੀ ਚੇਨੀਆਂ ਝਪਟ ਹੋ ਰਹੀਆਂ ਜਾਂ ਰੁਕ ਗਈਆਂ ਨੇ, ਚੋਰੀਆਂ ਹੋ ਰਹੀਆਂ ਨੇ, ਨਹੀਂ ਹੋ ਰਹੀਆਂ। ਮਤਲਬ ਗੱਲ ਤਾਂ ਸੜਕਾਂ ਦੀ ਹੋਣੀ ਚਾਹੀਦੀ ਹੈ, ਲਿੰਕ ਰੋਡਸ ਕਿੰਨੀਆਂ ਕੁ ਟੁੱਟੀਆਂ ਹੋਈਆਂ, ਕਿੰਨੀਆਂ ਕੁ ਬਣ ਰਹੀਆਂ ਨੇ, ਕਿੰਨੀਆਂ ਕੁ ਪੈਚ ਵਰਕ ਹੋ ਰਿਹਾ ਹੈ, ਕਿੰਨਾ ਕੁ ਨਵੀਆਂ ਬਣ ਰਹੀਆਂ ਨੇ, ਕਿਹੜੇ ਪ੍ਰੋਜੈਕਟ ਪੰਜਾਬ 'ਚ ਨਵੇਂ ਆ ਰਹੇ ਨੇ, ਕਿੰਨਾ ਕੁ ਨਿਵੇਸ਼ ਆ ਰਿਹਾ ਹੈ, ਕੀ ਪ੍ਰਾਈਵੇਟ ਪੱਧਰ ਤੇ ਕੋਈ ਨੌਕਰੀ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ, ਕੀ ਇੰਡਸਟਰੀ ਆ ਰਹੀ ਹੈ ਕਿ ਨਹੀਂ ਆ ਰਹੀ। ਪਰ ਗੱਲ ਕੀ ਹੋ ਰਹੀ ਹੈ? ਗੱਲ ਹੋ ਰਹੀ ਹੈ ਕਿ ਆਪੋਜੀਸ਼ਨ ਲੀਡਰ ਨੇ ਇੱਕ ਬਿਆਨ ਦਿੱਤਾ ਹੈ ਤੇ ਸਰਕਾਰ ਨੇ ਕਹਿ ਕੇ ਪੁਲਿਸ ਨੇ ਪਰਚਾ ਕਰਤਾ ਹੈ ਤੇ ਉਹ ਤੋਂ ਬਾਅਦ ਉਹਨੂੰ ਬੁਲਾਇਆ ਗਿਆ ਇਹ ਥਾਣੇ ਦੇ ਵਿੱਚ ਤੇ ਪੂਰੀ ਜਿਹੜੀ ਆਪੋਜੀਸ਼ਨ ਹੈ ਉਹ ਉਹਦੀ ਪਿੱਠ ਤੇ ਹੈ। ਅੱਜ ਚੰਡੀਗੜ੍ਹ ਦੇ ਵਿੱਚ ਪਹਿਲਾਂ ਕਾਂਗਰਸ ਭਵਨ ਦੇ ਵਿੱਚ ਪੂਰੀ ਕਾਂਗਰਸ ਇਕੱਠੀ ਹੋਈ, ਸਾਰੇ ਮੰਤਰੀ, ਮਾਫ ਕਰਨਾ, ਸਾਰੇ ਵਿਧਾਇਕ, ਉਹਨਾਂ ਦੇ ਸਾਰੇ ਸਾਂਸਦ, ਸਾਬਕਾ ਮੰਤਰੀ, ਸਾਰੇ ਸਾਬਕਾ ਵਿਧਾਇਕ ਵੱਡੀ ਜ਼ੋਰ ਜਿਹੜੇ ਮਤਲਬ ਉਹਨਾਂ ਨੇ ਆਪਣਾ ਸ਼ਕਤੀ ਪ੍ਰਦਰਸ਼ਨ ਦਿਖਾਇਆ। ਉਹ ਤਾਂ ਚਲੋ ਵਿਰੋਧੀ ਧਿਰ ਹੈ, ਉਹਨਾਂ ਨੇ ਤਾਂ ਇਕੱਠੇ ਹੋਣਾ ਸੀਗਾ, ਪਰ ਸਰਕਾਰ ਵਾਲੇ ਵੀ ਇਕੱਠੇ ਹੋ ਗਏ ਵੀ ਤੁਹਾਡੀ ਤਾਂ ਸਰਕਾਰ ਹੈ, ਉਹ ਵੀ ਪ੍ਰਦਰਸ਼ਨ ਕਰਨ ਲੱਗ ਗਏ। ਉਹ ਮੋਹਾਲੀ 'ਚ ਇਕੱਠੇ ਹੋ ਗਏ, ਅਮਨ ਅਰੋੜਾ, ਤਮਾਮ ਆਮ ਆਦਮੀ ਪਾਰਟੀ ਦੇ ਹੋਰ ਮੰਤਰੀ, ਵਿਧਾਇਕ। ਚਲੋ ਵਿਰੋਧੀ ਧਿਰ ਦਾ ਤਾਂ ਸਮਝ ਆਉਂਦਾ ਕਿ ਉਹ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਨੇ ਕਿ ਭਾਈ ਤੁਸੀਂ ਆਹ ਧੱਕੇਸ਼ਾਹੀ ਕਰ ਰਹੇ ਹੋ, ਜੇ ਕਿਸੇ ਲੀਡਰ ਨੇ ਬਿਆਨ ਦੇ ਦਿੱਤਾ ਤਾਂ ਤੁਸੀਂ ਉਹਨੂੰ, ਉਹਨੇ ਪਬਲਿਕਲੀ ਬਿਆਨ ਦਿੱਤਾ, ਤੁਸੀਂ ਪਬਲਿਕਲੀ ਉਹਨੂੰ ਕੰਡੈਮ ਕਰ ਦਿਓ। ਤੁਸੀਂ ਪੁੱਛ ਲਿਆ, ਉਹਨੇ ਦੱਸਤਾ, ਤੇ ਪਰਚਾ ਦਰਜ ਕਰਕੇ ਉਹਨੂੰ ਥਾਣੇ ਲਿਜਾਣਾ, ਥਾਣੇ ਪੁੱਛਗਿੱਛ ਕਰਨੀ, ਚਾਰ ਪੰਜ ਘੰਟੇ ਹੋ ਗਏ ਬਿਠਾਏ ਹੋਏ ਨੇ, ਹਰਾਸ ਕਰਨਾ ਏ, ਉਹ ਪਰਚੇ ਦੇ ਵਿੱਚ ਕੁਝ ਨਿਕਲਣਾ ਨਹੀਂ, ਉਹ ਪੰਜਾਬ ਹਰਿਆਣਾ ਹਾਈ ਕੋਰਟ ਚਲੇ ਗਏ ਨੇ। ਕਿਉਂਕਿ ਅਖਬਾਰਾਂ ਦੇ ਵਿੱਚ ਵੀ ਖਬਰਾਂ ਇਦਾਂ ਹੀ ਛਪਦੀਆਂ ਹੁੰਦੀਆਂ ਨੇ ਕਿ ਸੋਰਸਿਸ ਦੇ ਹਵਾਲੇ ਤੋਂ, ਕਿਉਂਕਿ ਜਿਹੜੇ ਅਧਿਕਾਰੀ ਹੁੰਦੇ ਨੇ ਭੁਪਿੰਦਰ, ਉਹ ਕਦੇ ਵੀ ਆਪਣਾ ਨਾਮ ਨਹੀਂ ਦੱਸਦੇ ਹੈਗੇ। ਜਿਹੜੀ ਅੰਦਰਲੀ ਖਬਰ ਹੁੰਦੀ ਹੈ ਉਹ ਐਵੇਂ ਹੀ ਹੁੰਦੀ ਹੈ ਕਿ ਜੇ ਕੋਈ ਪੁਲਿਸ ਦੇ ਵਿੱਚ ਤੁਹਾਡਾ ਸੋਰਸ ਹੈ, ਉਹਨੇ ਉਹਦੇ ਕੋਲੇ ਕੋਈ ਰਿਕਾਰਡ ਪਹੁੰਚ ਗਿਆ, ਕੋਈ ਆਈ ਬੀ ਦਾ, ਕੋਈ ਇੰਟੈਲੀਜੈਂਸ ਏਜੰਸੀ ਦਾ, ਤਾਂ ਉਹ ਅੰਦਰ ਖਾਤੇ ਪਹੁੰਚਦਾ। ਇਸ ਤਰ੍ਹਾਂ ਦੀਆਂ ਸੂਚਨਾਵਾਂ ਜਿਹੜੀਆਂ ਨੇ ਉਹ ਪਹੁੰਚ ਜਾਂਦੀਆਂ ਨੇ। ਜਿਵੇਂ ਹੁਣ ਭਗਵੰਤ ਮਾਨ ਹੋਰਾਂ ਨੇ ਇੱਕ ਗੱਲ ਸੁਣਾਈ ਕਿ ਪ੍ਰਗਟ ਸਿੰਘ ਹੋਰੀ ਗਏ ਹੋਏ ਸੀਗੇ, ਪ੍ਰਤਾਪ ਬਾਜਵਾ ਤੇ ਭੁਪੇਸ਼ ਬਘੇਲ ਦੇ ਨਾਲ ਮੀਟਿੰਗ ਚੱਲ ਰਹੀ ਸੀਗੀ, ਹਨਾ, ਤੇ ਉਹ ਗੱਲ ਉੱਥੇ ਸੀਐਮ ਆਪ ਥੋੜ੍ਹਾ ਮੌਜੂਦ ਸੀਗੇ, ਉਹਨਾਂ ਨੇ ਅੱਗੇ ਸੁਣੀ ਸੁਣਾਈ ਗੱਲ ਜਾਂ ਜਿਹੜੀ ਉਹਨਾਂ ਕੋਲੇ ਸੋਰਸ ਸੋਰਸਿਸ ਦੇ ਹਵਾਲੇ ਨਾਲ ਕਹਿ ਲਓ, ਇਹੀ ਹੁੰਦਾ ਨਾ ਕਿ ਜਿਹੜੀ ਉਹਨਾਂ ਨੂੰ ਗੱਲ ਦੱਸੀ ਉਹਨਾਂ ਨੇ ਉਹੀ ਗੱਲ ਅੱਗੇ ਜਿਹੜੀ ਆ ਕੋਟ ਕਰਤੀ। ਇਸੇ ਢੰਗ ਦੇ ਨਾਲ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਹਮੇਸ਼ਾ ਹੀ। ਭਾਸਕਰ ਅਖਬਾਰ ਦੇ ਵਿੱਚ ਕੁਝ ਦਿਨ ਪਹਿਲਾਂ ਇਹ ਖਬਰ ਲੱਗੀ ਹੋਈ ਸੀ ਇਸੇ ਇਸੇ ਤਰਜ਼ ਤੇ ਕਿ ਇੰਨੇ ਗ੍ਰੇਨੇਡ ਜਿਹੜੇ ਨੇ ਉਹ ਸੋਰਸਿਸ ਦੇ ਹਵਾਲੇ ਤੋਂ ਸਾਨੂੰ ਖਬਰ ਹੈ, ਪੁਲਿਸ ਦੇ ਸੋਰਸਿਸ ਨੇ ਦੱਸਿਆ ਹੈ ਕਿ ਇੰਨੇ ਚੱਲ ਗਏ, ਇੰਨੇ ਹੋਰ ਆਏ ਹੋਏ ਨੇ। ਤੇ ਉਹ ਜ਼ਰੂਰੀ ਨਹੀਂ ਹੁੰਦਾ ਕਿ ਉਹ ਪੂਰੀ ਪੁਖਤਾ ਹੀ ਹੋਵੇ, ਉਹਦੇ ਵਿੱਚ ਸੱਚ ਵੀ ਪ੍ਰੋਪਰ ਹੋ ਸਕਦਾ, ਕਿਉਂਕਿ ਇਨਫੋਰਮੇਸ਼ਨ ਹੁੰਦੀ ਹੈ। ਬਹੁਤ ਵਾਰ ਛੱਬੀ ਜਨਵਰੀ ਵਾਲੇ ਦਿਨ ਇਸ ਤਰ੍ਹਾਂ ਦੀਆਂ ਇਨਪੁਟਸ ਮਿਲ ਜਾਂਦੀਆਂ ਨੇ।
ਪੰਦਰਾਂ ਅਗਸਤ ਵਾਲੇ ਦਿਨ ਕਿ ਕੋਈ ਧਮਾਕਾ ਹੋ ਸਕਦਾ ਹੈ, ਜਿਹੜੇ ਮਾੜੇ ਅਨਸਰ ਨੇ ਉਹ ਅਜਿਹਾ ਕੁਝ ਕਰ ਸਕਦੇ ਨੇ, ਚੈਕਿੰਗ ਵਧਾ ਦਿੱਤੀ ਜਾਂਦੀ ਹੈ, ਜਨਤਕ ਥਾਵਾਂ ਦੀ ਚੈਕਿੰਗ ਵਧਾ ਦਿੱਤੀ ਜਾਂਦੀ ਹੈ। ਤੁਸੀਂ ਦੇਖਿਆ ਹੋਣਾ ਬੱਸ ਅੱਡਿਆਂ ਦੀ, ਰੇਲਵੇ ਸਟੇਸ਼ਨਾਂ ਦੀ। ਹੁੰਦਾ ਤਾਂ ਨਹੀਂ ਨਾ ਧਮਾਕਾ, ਪਰ ਇਨਪੁਟਸ ਤਾਂ ਹੁੰਦੀਆਂ ਨੇ ਨਾ।
ਜੀ।
ਜ਼ਰੂਰੀ ਨਹੀਂ ਹੁੰਦਾ ਕਿ ਜਿਹੜੀਆਂ ਇਨਪੁਟਸ ਹੋਣ ਉਸੇ ਤਰੀਕੇ ਨਾਲ ਸਾਰਾ ਕੁਝ ਹੁੰਦਾ। ਕੋਸ਼ਿਸ਼ ਜਿਹੜੀ ਆ ਮਾੜੇ ਅਨਸਰਾਂ ਦੀ ਹਮੇਸ਼ਾ ਤੋਂ ਹੁੰਦੀ ਹੈ ਪਰ ਅੱਜ ਜੋ ਹੋ ਰਿਹਾ ਪੰਜਾਬ ਦੇ ਵਿੱਚ ਕਿ ਇੱਕ ਪ੍ਰਤਾਪ ਸਿੰਘ ਬਾਜਵਾ ਨੇ ਕਹਿ ਦਿੱਤਾ, ਉਸ ਦੇ ਉੱਤੇ ਪੁਲਿਸ ਅਫਸਰ ਭੇਜਤੇ, ਫਿਰ ਪੁਲਿਸ ਅਫਸਰ ਭੇਜਣ ਤੋਂ ਬਾਅਦ ਪੂਰੀ ਕਾਂਗਰਸ ਧਰਨਾ ਦੇ ਰਹੀ ਹੈ, ਫਿਰ ਪ੍ਰਤਾਪ ਸਿੰਘ ਬਾਜਵਾ ਨੂੰ ਸਾਈਬਰ ਥਾਣੇ ਲਿਜਾਇਆ ਗਿਆ ਤੇ ਉਦੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਸੀਐਮ ਮਾਨ ਜਿਹੜੇ ਨੇ ਵੱਖ-ਵੱਖ ਜਗ੍ਹਾ ਤੇ ਜਾ ਕੇ ਕਹਿ ਰਹੇ ਨੇ ਕਿ ਹੁਣ ਦੇਖਿਆ ਫਿਰ ਮੈਂ ਘੇਰ ਲਿਆ ਪ੍ਰਤਾਪ ਸਿੰਘ ਬਾਜਵਾ ਜਿਹੜਾ ਕਹਿੰਦਾ ਸੀਗਾ ਕਿ ਬੰਬ ਹੈਗੇ ਨੇ, ਮੈਂ ਕਿਹਾ ਲੈ ਦੱਸ ਬੰਬ ਕਿੱਥੇ ਨੇ ਹੁਣ।
ਜੀ।
ਮਤਲਬ
ਜਾਣੀ ਉਹ ਇੱਕ ਇੱਕ ਚੀਜ਼ ਇਹ ਦੇਖੋ, ਇੱਕ ਉਹ ਅਹੁਦੇ ਤੇ ਬਹਿ ਕੇ ਬੰਦਾ ਹਜੇ ਵੀ ਉਹੀ ਕਾਮੇਡੀ ਵਾਲੀਆਂ ਗੱਲਾਂ ਜਾਂ ਕਿਤੇ ਇੱਕ ਸੱਭਿਆਚਾਰਕ ਮੇਲੇ ਤੇ ਬੋਲਦੇ ਹੁੰਦੇ ਆ ਮਾਈਕ ਦੇ ਉੱਤੇ।
ਮੈਂ ਤਾਂ ਭੁਪਿੰਦਰ ਸ਼ੁਰੂਆਤ ਉੱਥੋਂ ਕੀਤੀ ਹੈ ਕਿ ਮਸਲੇ ਕਿਹੜੇ ਹੋਣੇ ਚਾਹੀਦੇ ਨੇ ਪੰਜਾਬ ਦੇ ਲਈ।
ਜੀ
ਤੁਹਾਨੂੰ ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਬਾਰੇ ਦੇਖਣਾ ਵੀ ਨਹੀਂ ਚਾਹੀਦਾ, ਸੋਚਣਾ ਵੀ ਨਹੀਂ ਚਾਹੀਦਾ, ਕਿਉਂਕਿ ਐਟ the and ਜਦੋਂ ਚਾਰ ਸਾਢੇ ਚਾਰ ਸਾਲ ਹੋ ਜਾਣੇ ਆ ਤਾਂ ਤੁਹਾਨੂੰ ਇਹ ਤਾਂ ਨਹੀਂ ਪੁੱਛਣਾ ਕਿਸੇ ਨੇ ਕਿ ਪ੍ਰਤਾਪ ਸਿੰਘ ਬਾਜਵਾ ਨੇ ਉਹ ਬਿਆਨ ਦਿੱਤਾ ਸੀਗਾ ਫਿਰ ਤੁਸੀਂ ਉਹਦੇ ਤੇ ਕਾਰਵਾਈ ਕਰਤੀ, ਇਹ ਤਾਂ ਨਹੀਂ ਤੁਹਾਨੂੰ ਪੁੱਛਣਾ। ਤੁਹਾਨੂੰ ਤਾਂ ਇਹ ਪੁੱਛਣਾ ਕਿ ਨੌਕਰੀਆਂ ਤੁਸੀਂ ਦਿੱਤੀਆਂ। ਹੁਣ ਜੱਗ ਜ਼ਾਹਿਰ ਹੋ ਗਿਆ ਕਿ ਇੱਕ ਵੀ ਨੋਟੀਫਿਕੇਸ਼ਨ ਜਿਹੜਾ ਏ ਇਸ ਸਰਕਾਰ ਦੇ ਵੱਲੋਂ ਮਤਲਬ ਭਰਤੀ ਦਾ ਨਹੀਂ ਜਾਰੀ ਹੋਇਆ, ਸਾਰੇ ਵੀਹ ਸੌ ਇੱਕੀ ਦੇ ਨੇ, ਔਨ ਰਿਕਾਰਡ ਹੈ। ਹਾਂ, ਕੋਈ ਸੋਧ ਕਰਕੇ ਉਹਨੂੰ ਇੱਕ ਦੋ ਲਾਈਨਾਂ ਬਦਲ ਕੇ ਦੁਬਾਰਾ ਜਾਰੀ ਕਰ ਦੇਵੇ ਉਹ ਵੱਖਰੀ ਗੱਲ ਹੈ, ਪਰ ਔਨ ਰਿਕਾਰਡ ਗੱਲ ਹੈ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਜਾਂ ਦੋ ਹਜ਼ਾਰ ਵੀਹ ਦੇ ਵਿੱਚ ਭਰਤੀਆਂ ਨਿਕਲੀਆਂ ਹੋਈਆਂ ਸੀਗੀਆਂ। ਇਹ ਠੀਕ ਹੈ ਕਿ ਉਹਨਾਂ ਸਰਕਾਰਾਂ ਦੀ ਨਲਾਇਕੀ ਹੈ ਕਿ ਉਹਨੂੰ ਉਹ ਪੂਰਾ ਨਹੀਂ ਕਰ ਸਕੇ ਹੈਗੇ ਤੇ ਉਹ ਜਿਹੜੀ ਭਰਤੀ ਪ੍ਰਕਿਰਿਆ ਏ ਉਹ ਲਟਕੀ ਰਹੀ ਤੇ ਇਸ ਸਰਕਾਰ ਨੇ ਆ ਕੇ ਉਹਨੂੰ ਪੂਰਾ ਕਰਾਤਾ। ਪਰ ਨਵੀਂ ਭਰਤੀ ਜੇ ਕਹੀਏ ਵੀ ਇਹ ਸਰਕਾਰ ਨੇ ਕੋਈ ਨਵੀਂ ਭਰਤੀ ਕੱਢ ਕੇ ਆਪ ਕੋਈ ਨੌਕਰੀ ਦੇ ਦਿੱਤੀ, ਉਹ ਉਹ ਬਿਲਕੁਲ ਨਹੀਂ ਹੋਈ ਹੈਗੀ। ਤੇ ਇਸੇ ਤਰ੍ਹਾਂ ਸਕੂਲ ਨੇ, ਕੁਝ ਸਕੂਲ ਉਹਨਾਂ ਨੇ ਬਣਾਏ ਹੋਏ ਸੀਗੇ, ਇਹਨਾਂ ਨੇ ਉਹਦੇ ਤੇ ਲਿਪਾ ਪੋਚੀ ਕਰਕੇ, ਰੰਗ ਰੋਗਨ ਕਰਕੇ, ਥੋੜ੍ਹੇ ਜਿਹੇ ਪੈਸੇ ਹੋਰ ਖਰਚ ਕਰਕੇ ਉਹਨੂੰ ਥੋੜ੍ਹਾ ਜਿਹਾ ਠੀਕ ਕਰਤਾ। ਪਰ ਇਹ ਕਹਿ ਲੈਣਾ ਕਿ ਅਸੀਂ ਤਿੰਨ ਸੌ ਇਕਤਾਲੀ ਸਕੂਲ ਬਣਾ ਦਿੱਤੇ, ਇਹ ਵੀ ਨਹੀਂ ਠੀਕ।
ਜੀ
ਇਸੇ ਤਰ੍ਹਾਂ ਜਿਹੜੇ ਪ੍ਰੋਜੈਕਟ ਨੇ ਸਰਕਾਰਾਂ ਦੇ ਇਸੇ ਤਰ੍ਹਾਂ ਚੱਲਦੇ ਨੇ, ਚਾਰ ਚਾਰ ਪੰਜ ਪੰਜ ਸਾਲ ਜਿਹੜੇ ਨੇ ਪ੍ਰੋਜੈਕਟਾਂ ਨੂੰ ਲੱਗ ਜਾਂਦੇ ਨੇ। ਤੇ ਹੁੰਦਾ ਬਹੁਤ ਵਾਰ ਇਹ ਵੀ ਹੈ ਕਿ ਕਈ ਜਿਹੜੀਆਂ ਨਵੀਆਂ ਸਰਕਾਰਾਂ ਹੁੰਦੀਆਂ ਪਿੱਛੇ ਵਾਲੇ ਪ੍ਰੋਜੈਕਟ ਆ ਕੇ ਬੰਦ ਕਰ ਦਿੰਦੀਆਂ, ਨਵੇਂ ਸਿਰੇ ਤੋਂ ਲਾ ਦਿੰਦੀਆਂ ਨੇ, ਉਹ ਪ੍ਰੋਜੈਕਟ ਪੂਰੇ ਨਹੀਂ ਹੁੰਦੇ, ਉਹ ਫੇਰ ਅਧੂਰੇ ਰਹਿ ਜਾਂਦੇ ਨੇ।
ਜੀ।
ਜਿਹੜਾ ਵੀਹ ਪੰਜਾਹ ਕਰੋੜ ਰੁਪਇਆ ਪਹਿਲਾਂ ਪ੍ਰੋਜੈਕਟ ਤੇ ਲੱਗਿਆ ਹੁੰਦਾ ਏ ਉਹ ਵੀ ਪਿੱਛੇ ਰਹਿ ਜਾਂਦਾ। ਸੋ ਇਹ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਪਰ ਪੰਜਾਬ ਦੇ ਵਿੱਚ ਜਿਹੜੀ ਇਸ ਵੇਲੇ ਰਾਜਨੀਤੀ ਹੋ ਰਹੀ ਹੈ ਕੋਈ ਉਸਾਰੂ ਰਾਜਨੀਤੀ ਨਹੀਂ ਉਹਨੂੰ ਕਹਿ ਸਕਦੇ ਹੈਗੇ। ਲੀਡਰ ਆਫ ਆਪੋਜੀਸ਼ਨ ਦਾ ਇੱਕ ਅਹੁਦਾ ਹੁੰਦਾ ਏ। ਤੁਹਾਡੇ ਤਾਂ ਇਹਨਾਂ ਦੇਸ਼ਾਂ ਦੇ ਵਿੱਚ ਤਾਂ ਪਤਾ ਹੈ ਕਿ ਸ਼ੈਡੋ ਜਿਹੜਾ ਇਹ ਹਾਰਿਆ ਹੋਏ ਨੂੰ ਵੀ ਮੰਨਿਆ ਜਾਂਦਾ ਹੈ ਤੇ ਉਹ ਨਾਲ ਕੰਮ ਕਰਵਾਉਂਦਾ ਹੈ, ਤੇ ਇਹ ਵੀ ਇਸੇ ਤਰੀਕੇ ਨਾਲ ਕੰਮ ਹੋਣਾ ਹੁੰਦਾ।
ਜੀ।
ਆਪੋਜੀਸ਼ਨ ਵਾਲਿਆਂ ਨੇ ਆਲੋਚਨਾ ਤਾਂ ਦੇਖੋ, ਜਦੋਂ ਕੋਈ ਬੰਦਾ ਕਿਸੇ ਅਹੁਦੇ ਤੇ ਹੁੰਦਾ ਤਾਂ ਉਹਦੀ ਆਲੋਚਨਾ ਤਾਂ ਹੁੰਦੀ ਹੈ ਤੇ ਵੱਡਾ ਦਿਲ ਰੱਖ ਕੇ ਉਹਨੂੰ ਆਲੋਚਨਾ ਨੂੰ ਸਹਿਣ ਕਰਨਾ ਹੁੰਦਾ, ਕਿਉਂਕਿ ਜਦੋਂ ਤੁਸੀਂ ਉਸ ਅਹੁਦੇ ਤੇ ਹੁੰਦੇ ਹੋ ਤਾਂ ਇਹ ਛੋਟੀਆਂ ਗੱਲਾਂ ਹੋ ਜਾਂਦੀਆਂ ਨੇ ਕਿ ਕਿਸੇ ਨੇ ਕੀ ਕਿਹਾ, ਕਿਸੇ ਨੂੰ ਜਵਾਬ ਦੇਣਾ, ਕਿਸੇ ਨੂੰ ਨਹੀਂ ਦੇਣਾ। ਤੇ ਦੂਜਾ ਮੈਂ ਜਿਹੜੀ ਗੱਲ ਕਹੀ ਸੀ ਕਿ ਆਮ ਆਦਮੀ ਪਾਰਟੀ ਕਿਸ ਹਿਸਾਬ ਨਾਲ ਧਰਨੇ ਲਾ ਰਹੀ ਹੈ, ਪ੍ਰਦਰਸ਼ਨ ਕਰ ਰਹੀ ਹੈ, ਤੁਹਾਡੀ ਤਾਂ ਸਰਕਾਰ ਆ ਬਈ। ਜੇ ਅੱਜ ਅਮਨ ਅਰੋੜਾ ਇਹ ਕਹਿੰਦੇ ਨੇ ਕਿ ਪ੍ਰਤਾਪ ਸਿੰਘ ਬਾਜਵਾ ਦੇ ਤਾਂ ਪਾਕਿਸਤਾਨ ਨਾਲ ਲਿੰਕ ਨੇ, ਇਹਦੇ ਤਾਂ ਪਿਤਾ ਦੇ ਸੀਗੇ ਲਿੰਕ, ਇਹ ਤਾਂ ਐ ਸਮਗਲਿੰਗ ਕਰਦੇ ਸੀਗੇ। ਹੁਣ ਤਾਂ ਹਜੇ ਤੁਸੀਂ ਇੰਡੀਆ ਬਲੋਕ ਦੇ ਵਿੱਚ ਉਹਨਾਂ ਨਾਲ ਸਾਂਝ ਪਾ ਕੇ ਹਟੇ ਹੋ।
ਜੀ
ਜਿਹੜੀਆਂ ਲੋਕ ਸਭਾ ਇਲੈਕਸ਼ਨਾਂ ਸੀਗੀਆਂ, ਰਾਹੁਲ ਗਾਂਧੀ ਦੇ ਨਾਲ ਕੇਜਰੀਵਾਲ ਇੱਕੋ ਮੰਚ ਤੇ ਤਾਂ ਸਾਂਝੇ ਕਰਦੇ ਸੀਗੇ, ਸੀਐਮ ਮਾਨ ਨਾਲ ਹੁੰਦੇ ਸੀਗੇ ਉਹਨਾਂ ਦੇ, ਹਰ ਹੈਲੀਕਾਪਟਰ ਲੈ ਕੇ ਜਾਂਦੇ ਸੀ ਜਿਹੜਾ ਕੇਜਰੀਵਾਲ ਨੂੰ।
ਜੀ
ਉਦੋਂ ਨਹੀਂ ਸੀ ਪਤਾ ਵੀ ਇਹ ਕਿਹੜੀ ਕਾਂਗਰਸ ਨਾਲ ਤੁਸੀਂ ਸਮਝੌਤਾ ਕਰ ਰਹੇ ਹੋ। ਜਦੋਂ ਹੁਣ ਦਾਲ ਨਹੀਂ ਗਲੀ, ਸੀਟਾਂ ਨਹੀਂ ਆਈਆਂ ਹੈਗੀਆਂ, ਹੁਣ ਤੁਸੀਂ ਅੱਡ ਅੱਡ ਹੋ ਗਏ, ਹੁਣ ਤੁਸੀਂ ਇੱਕ ਦੂਜੇ ਦੇ ਖਿਲਾਫ ਫੇਰ ਬਿਆਨਬਾਜ਼ੀ ਕਰ ਰਹੇ ਹੋ।
ਜੀ ਜੀ
ਸੋ ਇਹ ਜਨਤਾ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਤਾਂ ਬਹੁਤ ਜ਼ਿਆਦਾ ਆਪਸ ਦੇ ਵਿੱਚ ਸਾਡੀ ਬਣਦੀ ਨਹੀਂ ਹੈਗੀ, ਪਰ ਜਿਹੜੀ ਮੈਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਕਿ ਹੋਣਾ ਕੀ ਚਾਹੀਦਾ ਤੇ ਹੋ ਕੀ ਰਿਹਾ ਹੈ, ਉਹ ਸਭ ਦੇ ਸਾਹਮਣੇ ਆ। ਜਨਤਾ ਨੂੰ ਵੀ ਸਿਆਣੀ ਹੋਣਾ ਪਵੇਗਾ ਕਿ ਇਹਨਾਂ ਇਹਨਾਂ ਚੀਜ਼ਾਂ ਦੇ ਵਿੱਚ ਸਵਾਦ ਲੈਣ ਨਾਲੋਂ ਜਿਹੜੇ ਅਸਲੀ ਮੁੱਦੇ ਨੇ ਉਹਨਾਂ ਤੇ ਪੁੱਛ ਕੇ ਦੇਖੋ। ਹੁਣ ਕਈ ਥਾਵਾਂ ਤੇ ਅੱਜ ਵੀ ਕਿਸਾਨਾਂ ਨੇ ਘੇਰੇ ਨੇ, ਜਿਹੜੇ ਮੰਤਰੀ ਨੇ, ਜਿਹੜੇ ਸ਼ੈਰੀ ਕਲਸੀ ਵਿਧਾਇਕ ਨੇ ਇਹਨਾਂ ਦੇ, ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਭਾਈ ਸਾਨੂੰ ਜਵਾਬ ਦਿਓ, ਸਾਨੂੰ ਕਿਉਂ ਉਠਾ ਲਿਆ ਸੀਗਾ ਉੱਥੋਂ, ਤੇ ਉੱਗੋ ਕਿਹਨੂੰ ਪੁੱਛਦੇ ਹੋ ਭਾਈ ਵੀ ਤੁਸੀਂ ਦੱਸੋ ਸਾਡੇ ਪਿੰਡਾਂ ਦੇ ਵਿੱਚ ਕੀ ਕਰ ਰਹੇ ਹੋ।
ਜੀ
ਹੌਲੀ ਹੌਲੀ ਇਹ ਲੋਕਾਂ ਨੇ ਪੁੱਛਣ ਲੱਗ ਜਾਣਾ, ਪੁੱਛ ਰਹੇ ਵੀ ਨੇ। ਸੋ ਇਹ ਜਿਹੜੀਆਂ ਚੀਜ਼ਾਂ ਨੇ,
ਮੇਰਾ ਮੇਰਾ ਅਗਲਾ ਸਵਾਲ ਇਹੀ ਸੀਗਾ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ ਔਰ ਜਿੱਦਾਂ ਆਪਾਂ ਸ਼ੁਰੂਆਤ ਇੱਥੋਂ ਕੀਤੀ ਆ ਵੀ ਸੋਰਸਸ ਦੇ ਜਿਹੜੇ ਹਵਾਲੇ ਤੋਂ ਕੁਛ ਨਾ ਕੁਛ ਜਿਹੜਾ ਪਤਾ ਲੱਗਦਾ, ਪਰ ਹੁਣ ਸੋਰਸਸ ਦਾ ਜ਼ਰੂਰਤ ਨਹੀਂ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਜਦੋਂ ਮੇਰਾ ਇਹ ਸੀ ਕਿ ਵੀ ਹੁਣ ਇਹਨਾਂ ਨੂੰ ਸਵਾਲ ਪੁੱਛਣੇ ਸ਼ੁਰੂ ਹੋ ਗਏ, ਵੀਡੀਓਜ਼ ਬਹੁਤ ਸਾਹਮਣੇ ਆਈਆਂ, ਆਪਣੇ ਸਪੀਕਰ ਸਾਹਿਬ ਹੈ ਉਹਨਾਂ ਨੂੰ ਉੱਤੇ ਸਟੇਜ ਤੇ ਬੈਠਿਆਂ ਨੂੰ ਪੁੱਛਿਆ ਗਿਆ, ਫਿਰ ਹੁਣ ਦੋ ਤਿੰਨ ਘਟਨਾਵਾਂ ਹੋਰ ਹੋਈਆਂ ਨੇ ਜੀ।
ਹਾਂ ਬਿਲਕੁਲ, ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਪੁੱਛ ਲਿਆ, ਸ਼ੈਰੀ ਕਲਸੀ ਦੀ ਅੱਜ ਵੀਡੀਓ ਆ ਗਈ ਆ, ਉਹਨਾਂ ਨੂੰ ਪੁੱਛਿਆ ਗਿਆ, ਤੇ ਜਿਹੜੇ ਲਾਭ ਸਿੰਘ ਉਗੋਕੇ ਨੇ ਜਿਹੜੇ ਜਮੇ ਆਮ ਘਰ ਦੇ ਸੀਗੇ, ਉਹਨਾਂ ਨੂੰ ਪੁੱਛਿਆ ਗਿਆ ਕਿ ਭਾਈ ਤੁਸੀਂ ਕਰ ਕੀ ਰਹੇ ਹੋ ਤੇ ਹੋ ਕੀ ਰਿਹਾ ਹੈਗਾ। ਤਾਂ ਹੌਲੀ ਹੌਲੀ ਲੋਕ ਜਿਹੜੇ ਨੇ ਜਾਗਰੂਕ ਹੋ ਰਹੇ ਨੇ ਤੇ ਜ਼ਰੂਰ ਜਿਵੇਂ ਅਕਾਲੀ ਦਲ ਨੂੰ ਪੁੱਛਦੇ ਸੀਗੇ, ਜਿਵੇਂ ਕਾਂਗਰਸ ਵਾਲੇ ਨੂੰ ਪੁੱਛਦੇ ਸੀਗੇ, ਉਵੇਂ ਇਹਨਾਂ ਨੂੰ ਵੀ ਪੁੱਛਣਗੇ ਕਿ ਜੀ ਤੁਸੀਂ ਜੋ ਕਹਿੰਦੇ ਸੀਗੇ ਉਹ ਕਿੰਨਾ ਕੁ ਹੋ ਗਿਆ, ਹਜ਼ਾਰ ਹਜ਼ਾਰ ਰੁਪਏ ਜਿਹੜਾ ਔਰਤਾਂ ਨੂੰ ਕਹਿ ਕੇ ਸਰਕਾਰ ਬਣਾਈ ਹੈ ਉਹਦਾ ਤੁਸੀਂ ਕਿੰਨਾ ਕੁ ਦੇ ਦਿੱਤਾ ਤੇ ਹੁਣ ਤੁਸੀਂ ਕੀ ਕਰ ਰਹੇ ਹੋ।
ਜੀ ਜੀ
ਚੇਤਨ ਸਿੰਘ ਜੌੜਾ ਮਾਜਰਾ ਜਦੋਂ ਵੋਟਾਂ ਲੈਣ ਜਾਣਗੇ, ਤੁਹਾਡੇ ਯਾਦ ਹੋਵੇ ਕਿ ਭਾਰਤ ਭੂਸ਼ਣ ਆਸ਼ੂ ਨੇ ਵੀ ਇਹੀ ਕੁਝ ਕੀਤਾ ਸੀਗਾ, ਤੇ ਭਾਰਤ ਭੂਸ਼ਣ ਆਸ਼ੂ ਨੇ ਡੀਈਓ ਨੂੰ ਬੋਲਤਾ ਸੀਗਾ ਸਟੇਜ ਦੇ ਉੱਤੋਂ ਕਿ ਬੀਬਾ ਜੀ ਤੁਸੀਂ ਜਾਓ, ਹੁਣ ਤੁਸੀਂ ਲੇਟ ਹੋ ਗਏ ਹੋ, ਮਤਲਬ ਸ਼ਰੇਆਮ ਕਿਸੇ ਦੀ ਇਨਸਲਟ ਕਰਨਾ।
ਜੀ
ਤੇ ਸਾਧੂ ਸਿੰਘ ਧਰਮਸੋਤ ਨੇ ਵੀ ਬੋਲਿਆ ਸੀਗਾ, ਜਿਹੜੇ ਅੱਜ ਹੀ ਹੁਣ ਰਾਹਤ ਮਿਲੀ ਆ ਉਹਨਾਂ ਨੂੰ ਸੁਪਰੀਮ ਕੋਰਟ ਦੇ ਵਿੱਚੋਂ ਜ਼ਮਾਨਤ ਤੇ ਰਿਹਾ ਹੋ ਕੇ ਚੌਦਾਂ ਮਹੀਨਿਆਂ ਬਾਅਦ ਜੇਲ੍ਹ ਤੋਂ ਅੱਜ ਬਾਹਰ ਆ ਰਹੇ ਨੇ, ਤੇ ਉਹਨਾਂ ਨੇ ਵੀ ਕਾਲੀਆਂ ਐਨਕਾਂ ਲਾ ਕੇ ਬੋਲਤਾ ਸੀਗਾ ਕਿ ਮੇਰਾ ਨਾਂ ਕਿੱਥੇ ਹੈ, ਮੇਰਾ ਨਾਂ ਹੇਠਾਂ ਜ਼ਰੂਰ ਕਿਉਂ ਲਿਖਿਆ ਹੈਗਾ।
ਜੀ
ਸੋ ਇਹ ਜਿਹੜੀ ਤਾਕਤ ਹੈ, ਇਹ ਜਿਹੜੀਆਂ ਸੱਤਾ ਨੇ, ਪਾਵਰ ਹੈ, ਇਹ ਤਾਂ ਬਹੁਤ ਨਸ਼ਾ ਹੁੰਦਾ, ਪਰ ਕਿਰਦਾਰ ਕਹਿੰਦੇ ਉਦੋਂ ਪਤਾ ਲੱਗਦਾ ਜਦੋਂ ਤੁਸੀਂ ਸੱਤਾ ਦੇ ਵਿੱਚ ਹੁੰਦੇ ਹੋ, ਜਦੋਂ ਜਦੋਂ ਤੁਹਾਡੇ ਕੋਲ ਪਾਵਰ ਹੁੰਦੀ ਹੈ, ਕਿਉਂਕਿ ਜਦੋਂ ਤੁਸੀਂ ਤੁਹਾਡੇ ਕੋਲ ਪਾਵਰ ਨਹੀਂ ਫਿਰ ਤੁਸੀਂ ਕਿਸੇ ਦਾ ਬੁਰਾ ਨਹੀਂ ਕਰ ਸਕਦੇ, ਕਿਸੇ ਦਾ ਚੰਗਾ ਨਹੀਂ ਕਰ ਸਕਦੇ। ਜਦੋਂ ਤੁਹਾਡੇ ਕੋਲ ਪਾਵਰ ਹੈ ਫਿਰ ਤੁਹਾਡੇ ਕੋਲ ਆਪਸ਼ਨ ਹੈ ਕਿ ਤੁਸੀਂ ਚੰਗਾ ਕਰਨਾ ਹੈ ਜਾਂ ਮਾੜਾ ਕਰਨਾ। ਸੋ ਹੁਣ ਚੇਤਨ ਸਿੰਘ ਜੌੜਾ ਮਾਜਰਾ ਹੋਣ, ਚਾਹੇ ਜਿਹੜੀਆਂ ਪਹਿਲਾਂ ਸਰਕਾਰਾਂ ਦੇ ਵਿੱਚ ਮੰਤਰੀ ਰਹੇ ਸਾਧੂ ਸਿੰਘ ਧਰਮਸੋਤ ਤੇ ਚਾਹੇ ਭਾਰਤ ਭੂਸ਼ਣ ਆਸ਼ੂ, ਉਹਨਾਂ ਦੀ ਵੀਡੀਓ ਜੱਗ ਜ਼ਾਹਿਰ ਨੇ। ਇੱਕ ਵਾਰ ਵਿਜੇਂਦਰ ਸਿੰਗਲਾ ਨੇ ਗਾਲ ਤੱਕ ਕੱਢਤੀ ਸੀਗੀ ਅਧਿਆਪਕਾਂ ਨੂੰ ਜਿਹੜੇ ਪ੍ਰੋਟੈਸਟ ਕਰ ਰਹੇ ਸੀ ਬੇਰੁਜ਼ਗਾਰੀ ਕੇ, ਚੱਕ ਕੇ ਇਹਨਾਂ ਨੂੰ ਗੱਡੀ 'ਚ ਸੁੱਟੋ।
ਜੀ
ਸੋ ਇਹ ਭੁਗਤਣੀਆਂ ਪੈਂਦੀਆਂ ਨੇ ਚੀਜ਼ਾਂ। ਤੇ ਇਹਦੇ ਨਾਲ ਹੀ ਭੁਪਿੰਦਰ, ਜਿਹੜੇ ਕੁਲਵੰਤ ਸਿੰਘ ਨੇ ਮੋਹਾਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ, ਉਹਨਾਂ ਦੇ ਘਰ ਤੇ ਈਡੀ ਦੀ ਰੇਡ ਹੋਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਹਲੇ ਤਾਂ ਚਲੋ ਖੰਗਾਲ ਰਹੀ ਹੈ, ਕਿਉਂਕਿ ਜਿਹੜੇ ਕੁਲਵੰਤ ਸਿੰਘ ਨੇ ਬਹੁਤ ਮਿਲੀਅਨਰ ਨੇ ਤੇ ਉਹ ਜੇ ਐਲ ਪੀ ਐਲ ਦੇ ਮਾਲਕ ਵੀ ਨੇ, ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਨੇ, ਹਾਲਾਂਕਿ ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਦੇ ਵਿੱਚ ਵੀ ਰਹੇ ਤੇ ਬਹੁਤ ਰੀਅਲ ਸਟੇਟ ਦਾ ਕੰਮ ਹੈ ਉਹਨਾਂ ਦਾ।
ਜੀ
ਤੇ ਈਡੀ ਦੇ ਵੱਲੋਂ ਰੇਡ ਕੀਤੀ ਗਈ ਹੈ, ਕੋਈ ਚਿੱਟ ਫੰਡ ਦਾ ਘੁਟਾਲਾ ਦੱਸ ਰਹੇ ਨੇ। ਹਾਲਾਂਕਿ ਈਡੀ ਜਦੋਂ ਬਾਅਦ ਵਿੱਚ ਖੁਲਾਸੇ ਕਰੇਗੀ ਕਿ ਕੀ ਕੁਝ ਮਿਲਿਆ, ਅੜਤਾਲੀ ਹਜ਼ਾਰ ਕਰੋੜ ਦਾ ਕੋਈ ਚਿੱਟ ਫੰਡ ਦਾ ਘੁਟਾਲਾ ਜਿਹੜਾ ਹੈ ਉਹ ਦੱਸ ਰਹੀ ਹੈ। ਹਾਲਾਂਕਿ ਥੋੜੀ ਦੇਰ ਬਾਅਦ ਜਾਂ ਬਾਅਦ ਵਿੱਚ ਜਦੋਂ ਈਡੀ ਵੱਲੋਂ ਕੋਈ ਖੁਲਾਸੇ ਹੋਣਗੇ।
ਇਹ ਈਡੀ ਦੀ ਰੇਡ ਆ ਨਾ ਜੀ ਉਦੋਂ ਹੀ ਹੋਈ ਆ ਜਦੋਂ ਪਿਛਲੇ ਦਿਨ ਇੱਕ ਬਾਗੀ ਸੁਰ ਸੀਗੀ ਵੀ ਸਾਡੇ ਇਲਾਕਿਆਂ 'ਚ ਕੰਮ ਨਹੀਂ ਹੋ ਰਹੇ, ਇਹੀ ਸੀ ਕੁਲਵੰਤ ਸਿੰਘ ਕਹਿੰਦੇ।
ਹਾਂ ਬਿਲਕੁਲ ਕਿਹਾ ਸੀਗਾ, ਪਰ ਚਲੋ ਉਹਦੇ ਵਿੱਚ ਹੁਣ ਕੀ ਕੁਝ ਹੈਗਾ ਏ, ਕਿਉਂਕਿ ਈਡੀ ਤਾਂ ਸੈਂਟਰ ਦੇ ਅੰਡਰ ਹੈ ਤੇ ਇੱਥੇ ਸਟੇਟ ਦੇ ਵਿੱਚ ਸਰਕਾਰ ਹੈ, ਤਾਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ।
ਜੀ
ਹਾਲਾਂਕਿ ਵਿਰੋਧੀ ਧਿਰਾਂ ਇਹ ਇਲਜ਼ਾਮ ਲਾਉਂਦੀਆਂ ਨੇ ਕਿ ਜਿਹੜੇ ਧਰਨੇ ਚੁਕਾਏ ਨੇ ਉਹ ਅਮਿਤ ਸ਼ਾਹ ਦੇ ਕਹਿਣ ਤੇ ਹੀ ਚੁਕਾਏ ਗਏ ਨੇ ਕਿ, ਪਰ ਚਲੋ ਬਲੇਮ ਗੇਮ ਜਿਹੜੀ ਆ ਉਹ ਚੱਲਦੀ ਰਹਿੰਦੀ ਹੈ ਰਾਜਨੀਤਿਕ ਪਾਰਟੀਆਂ ਦੇ ਵਿੱਚ, ਸਿਆਸੀ ਸਿਆਸਤ ਜਿਹੜੀ ਹੈ ਐਵੇਂ ਇੱਕ ਦੂਜੇ ਤੇ ਇਲਜ਼ਾਮ ਲਾਉਂਦੇ ਰਹਿੰਦੇ ਨੇ।
ਜੀ
ਪਰ ਮਸਲਾ ਮੈਂ ਫੇਰ ਉੱਥੇ ਹੀ ਗੱਲ ਮੁਕਾਉਣਾ ਕਿ ਮਸਲਾ ਤਾਂ ਇਹ ਹੈ ਕਿ ਰੁਜ਼ਗਾਰ ਕਿੰਨਾ ਕੁ ਮਿਲਣਾ ਤੇ ਜਿਹੜਾ ਹੁਣ ਕਲਾਈਮੇਟ ਚੇਂਜ ਹੋ ਰਿਹਾ ਹੈ, ਰੁੱਖ ਲੱਗ ਰਹੇ ਨੇ ਕਿ ਨਹੀਂ ਲੱਗ ਰਹੇ, ਵਾਤਾਵਰਨ ਗੰਧਲਾ ਹੋ ਰਿਹਾ, ਬੁੱਢੇ ਨਾਲੇ ਦਾ ਕੀ ਬਣ ਰਿਹਾ, ਇਹ ਸਾਰੀਆਂ ਚੀਜ਼ਾਂ ਨੇ।
ਜੀ ਜੀ
ਇਹ ਤਾਂ ਸਾਰੇ ਇਸ਼ੂ ਉਵੇਂ ਦੇ ਉਵੇਂ ਪੈਂਡਿੰਗ ਨੇ, ਦੇਖਣਾ ਹੋਏਗਾ ਕਦੋਂ ਇਹਨਾਂ ਤੇ ਹੁੰਦਾ।
ਜੀ
ਪਰ ਇਸ ਵੇਲੇ ਪੰਜਾਬ ਦੇ ਵਿੱਚ ਸਿਆਸਤ ਜ਼ਰੂਰ ਹੋ ਰਹੀ ਹੈ ਬਿਆਨਬਾਜ਼ੀ ਨੂੰ ਲੈ ਕੇ ਤੇ ਪ੍ਰਤਾਪ ਸਿੰਘ ਬਾਜਵਾ ਨੂੰ ਥਾਣੇ ਬਿਠਾਇਆ ਹੋਇਆ।
ਜੀ
ਦੇਖਣਾ ਹੋਊਗਾ ਹੁਣ ਅਰੈਸਟ ਪਾਉਂਦੇ ਕਿ ਨਹੀਂ ਕਿ ਨਹੀਂ।
ਜੀ
ਹਾਲਾਂਕਿ ਦੇਖੋ ਜਿਹੜਾ ਇਹ ਜਿਹੜਾ ਉਹਨਾਂ ਨੇ ਧਾਰਾ ਲਾਈ ਹੈ ਉਹ ਨਾਨ ਬੇਲੇਬਲ ਹੈ, ਉਹਦੇ ਵਿੱਚ ਅਰੈਸਟ ਕਰ ਸਕਦੇ ਨੇ, ਪਰ ਹੁਣ ਜਾਂ ਤਾਂ ਅਰੈਸਟ ਕਰਨ ਕਿ ਡਰਾਮਾ ਕਰ ਰਹੇ ਨੇ ਇਹ ਦੇਖਣਾ ਹੋਏਗਾ। ਜੇ ਤਾਂ ਵਾਕਈ ਉਹਨਾਂ ਤੇ ਲੱਗਦਾ ਕਿ ਉਹਨਾਂ ਨੂੰ ਵੀ ਇਹ ਕਾਨੂੰਨ ਮੁਤਾਬਕ ਉਹਨਾਂ ਨੇ ਬਹੁਤ ਗੁਨਾਹ ਕਰਤਾ ਤੇ ਇਹ ਧਾਰਾ ਲਾਈ ਆ ਉਹਨਾਂ ਖਿਲਾਫ ਤੇ ਕਾਨੂੰਨ ਸਾਰਿਆਂ ਲਈ ਬਰਾਬਰ ਹੈ, ਫਿਰ ਅਰੈਸਟ ਪਾ ਦੇਣੀ ਚਾਹੀਦੀ ਹੈ ਪ੍ਰਤਾਪ ਸਿੰਘ ਬਾਜਵਾ ਦੀ, ਫਿਰ ਆਪੋਜੀਸ਼ਨ ਤੋਂ ਡਰਨਾ ਨਹੀਂ ਚਾਹੀਦਾ ਹੈਗਾ।
ਜੀ
ਤਾਂ ਦੇਖਣਾ ਹੋਏਗਾ ਥੋੜੀ ਦੇਰ ਤੱਕ ਕਲੀਅਰ ਹੋਏਗੀ ਇਹ ਗੱਲ ਭੁਪਿੰਦਰ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਨਵੀਂ ਅਪਡੇਟ ਨਾਲ ਤੁਹਾਡੇ ਨਾਲ ਜੁੜਾਂਗੇ। ਬਹੁਤ ਬਹੁਤ ਧੰਨਵਾਦ ਜੀ।
ਜੀ।